ਪੰਜਾਬ ਦੇ ਵਿੱਚ ਇਹਨਾਂ ਨੂੰ ਜਿੱਥੇ ਦੇਖਿਆ ਜਾਵੇ, ਇਹਨਾਂ ਨੂੰ ਲਾਈਨ 'ਚ ਖੜੇ ਕਰਕੇ ਇਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇ। ਇਹਨਾਂ ਨੂੰ ਗੋਲੀ ਮਾਰਨ ਦੇ ਆਰਡਰ ਕੀਤੇ ਜਾਣ। ਮੈਂ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਜਿੰਨੇ ਵੀ ਜੇਲ੍ਹਾਂ ਦੇ ਵਿੱਚ ਬੰਦ ਇਸ ਕਿਸਮ ਦੇ ਅੱਤਵਾਦੀ ਨੇ, ਕਿਸੇ ਖਾਸ ਵੇਸ਼ਭੂਸ਼ਾ ਵਾਲੇ, ਉਹਨਾਂ ਨੂੰ ਲਾਈਨ 'ਚ ਖੜਿਆ ਕਰਕੇ ਗੋਲੀ ਮਾਰ ਦਿੱਤੀ ਜਾਵੇ ਤੇ ਜਿਹੜੇ ਵੇਲੜ ਇਹਨਾਂ ਦਹਿਸ਼ਤਗਰਦ ਅੱਤਵਾਦੀਆਂ ਨੂੰ ਜੇਲ੍ਹਾਂ 'ਚੋਂ ਛੁਡਾਉਣ ਵਾਸਤੇ ਧਰਨੇ ਲਾਉਂਦੇ ਆ, ਉਹਨਾਂ ਨੂੰ ਵੀ ਲਾਈਨ ਦੇ ਵਿੱਚ ਖੜੇ ਕਰਕੇ ਗੋਲੀ ਮਾਰ ਦਿੱਤੀ ਜਾਵੇ। ਇਹਨਾਂ ਇਹ ਲੋਕ ਸਮਾਜ ਦੇ ਲਈ ਖਤਰਾ ਨੇ। ਪੰਜਾਬ ਦੇ ਲੋਕ ਸਹਿਮੇ ਹੋਏ ਨੇ, ਦਹਿਸ਼ਤ 'ਚ ਨੇ। ਡੀਜੀਪੀ ਸਾਹਿਬ, ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਪੰਜਾਬ ਸਰਕਾਰ ਇਹਨਾਂ ਦੇ ਉੱਤੇ ਸਖਤੀ ਕਰੇ, ਜਿਹੜੇ ਡਿਬਰੂਗੜ੍ਹ ਜੇਲ੍ਹਾਂ 'ਚ ਵੀ ਬੰਦ ਕੀਤੇ ਨੇ, ਉਹਨਾਂ ਨੂੰ ਵੀ ਗੋਲੀ ਮਾਰ ਦੇਣੀ ਚਾਹੀਦੀ ਹੈ ਉਹਨਾਂ ਨੂੰ। ਨਹੀਂ ਤਾਂ ਉਹ ਜਦੋਂ ਵਾਪਸ ਹੋਣਗੇ ਤੇ ਉਹ ਹਲਕਾਏ ਹੋਏ ਕੁੱਤੇ ਫਿਰ ਸਮਾਜ ਦੇ ਲਈ ਖਤਰਾ ਪੈਦਾ ਕਰਨਗੇ। ਇਸ ਕਰਕੇ ਇਦਾਂ ਦੀ ਸੋਚ ਵਾਲਾ ਪੰਜਾਬ ਦੇ ਵਿੱਚ ਜਿਹੜਾ ਵੀ ਵੱਖਵਾਦੀ ਆ, ਦਹਿਸ਼ਤਗਰਦ ਅੱਤਵਾਦੀ ਆ, ਉਹਨਾਂ ਸਾਰਿਆਂ ਨੂੰ ਲੱਭ-ਲੱਭ ਕੇ, ਚਾਹੇ ਇਹ ਕਿਸੇ ਧਾਰਮਿਕ ਸਥਾਨ 'ਚ ਕਿਉਂ ਨਾ ਲੁਕੇ ਹੋਣ, ਜਿਸ ਤਰ੍ਹਾਂ ਚੁਰਾਸੀ ਦੇ ਵਿੱਚ ਇਹਨਾਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ ਲੁਕਿਆ ਹੋਇਆਂ ਨੂੰ ਵੀ ਕੱਢ-ਕੱਢ ਕੇ ਕੁੱਤੇ ਦੀ ਮੌਤ ਮਾਰਿਆ ਸੀਗਾ, ਇਸੇ ਤਰ੍ਹਾਂ ਇਹਨਾਂ ਨੂੰ ਪੰਜਾਬ 'ਚੋਂ ਮਾਰ ਕੇ ਖਤਮ ਕੀਤਾ ਜਾਵੇ। ਬੇਅੰਤ ਸਿੰਘ ਦੀ ਸਰਕਾਰ ਨੂੰ, ਬੇਅੰਤ ਸਿੰਘ ਨੂੰ ਮੈਂ ਸਲੂਟ ਕਰਦਾ। ਅੱਜ ਯੋਗੀ ਸਰਕਾਰ ਉੱਤਰ ਪ੍ਰਦੇਸ਼ ਦੇ ਵਿੱਚ ਆ, ਜਿੱਥੇ ਕ੍ਰਾਈਮ ਰੇਟ ਬਹੁਤ ਹਾਈ ਪੀਕ ਦੇ ਉੱਤੇ ਸੀਗਾ, ਅੱਜ ਉੱਥੇ ਕ੍ਰਾਈਮ ਰੇਟ ਬਹੁਤ ਲੋ ਹੋ ਗਿਆ, ਕਿਉਂਕਿ ਯੋਗੀ ਨੇ ਬਲਡੋਜ਼ਰ ਚਲਾ ਦਿੱਤੇ। ਯੋਗੀ ਜਿੱਦਾਂ ਦਾ ਮਰਜ਼ੀ ਆ, ਮੈਂ ਸਮਝਦਾ ਹਾਂ ਵੀ ਭਗਵੰਤ ਮਾਨ ਜੀ ਨੂੰ ਯੋਗੀ ਤੋਂ ਸਿੱਖਣਾ ਚਾਹੀਦਾ ਔਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣਾਵੇ ਕਿ ਜਿਹੜੇ ਵਿਹਲੜ ਲੋਕ ਧਰਨੇ ਲਾ ਕੇ ਤੀਜੇ ਚੌਥੇ ਦਿਨ ਚੁੱਕ ਕੇ ਝੰਡੇ ਤੇ ਮੁਆਵਜ਼ੇ ਮੰਗਣ ਲੱਗ ਪੈਂਦੇ ਆ, ਬੈਂਕਾਂ ਦੇ ਲੁਟੇਰੇ।